ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਭ ਜਾਣਦੇ ਹੋ, 9 ਸਤੰਬਰ ਦਿਨ ਮੰਗਲਵਾਰ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਇੱਕ ਸਿੱਖ ਬੱਚੀ ਦੇ ਨਾਲ ਬੜੀ ਹੀ ਦੁਖਦਾਈ ਘਟਨਾ ਵਾਪਰੀ। ਉਸ ਸਿੱਖ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਦੋ ਗੋਰਿਆਂ ਵੱਲੋਂ, ਕਿ ਜਿਹੜੇ ਦੋਸ਼ੀ ਨੇ ਹਾਲੇ ਤੱਕ ਫਰਾਰ ਨੇ, ਉਹ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਏ ਨੇ। ਹੁਣ ਜਿਹੜੇ ਕਿ ਟੇਮ ਰੋਡ ਤੇ ਆਸੇ-ਪਾਸੇ ਆਹਮੋ ਸਾਹਮਣੇ ਦੋਨੋਂ ਪਾਸੇ, ਦੋਨੋਂ ਤਰਫ ਹੀ ਜਿਹੜੇ ਉੱਥੇ ਲੋਕ ਰਹਿੰਦੇ ਨੇ, ਉਹਨਾਂ ਦੇ ਕੋਲ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਕੁਝ ਦੇਖਿਆ ਹੈ ਜਾਂ ਤੁਹਾਡੇ ਕੋਲ ਕੋਈ CCTV footage ਹੈ ਜਾਂ ਕੈਮਰਾ, ਕੋਈ ਵੀਡੀਓ ਜਾਂ ਕੋਈ ਇਹੋ ਜਿਹਾ ਪ੍ਰੂਫ ਹੈਗਾ ਜਿਸ ਦੇ ਵਿੱਚ ਤੁਸੀਂ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਿੱਚ ਆਪਣਾ ਯੋਗਦਾਨ, ਆਪਣਾ ਹਿੱਸਾ ਪਾ ਸਕਦੇ ਹੋ। ਜੇਕਰ ਉਹ ਦੋਸ਼ੀ ਹਾਲੇ ਵੀ ਬਾਹਰ ਫਰਾਰ ਨੇ, ਖੁੱਲ੍ਹੇ ਘੁੰਮ ਰਹੇ ਨੇ, ਤਾਂ ਇਹ ਜਾਣ ਲਓ, ਅਸੀਂ, ਤੁਸੀਂ, ਸਾਡੇ ਬੱਚੇ ਬਿਲਕੁਲ ਵੀ ਸੁਰੱਖਿਅਤ ਨਹੀਂ ਹੈਗੇ ਨੇ, ਸੇਫ ਨਹੀਂ ਹੈਗੇ ਨੇ। ਜੇ ਅਸੀਂ ਆਪਣੀ ਕਮਿਊਨਿਟੀ, ਆਪਣੇ ਬੱਚਿਆਂ ਨੂੰ ਹੀ ਸੇਫ ਰੱਖਣਾ ਹੈ, ਤਾਂ ਆਓ ਅਸੀਂ ਉਸ ਦੁਖੀ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਸ ਪਰਿਵਾਰ ਦੀ ਸਹਾਇਤਾ ਕਰੀਏ। ਜੇ ਕੋਈ ਵੀ ਵੀਡੀਓ ਤੁਹਾਡੇ ਕੋਲ, ਕੋਈ CCTV ਕੈਮਰੇ ਦੀ ਫੁਟੇਜ ਹੋਵੇ, ਕੋਈ ਇਨਫੋਰਮੇਸ਼ਨ ਹੋਵੇ, ਤੁਸੀਂ ਪੁਲਿਸ ਕਰਮਚਾਰੀਆਂ ਤੱਕ, ਪੁਲਿਸ ਵਿਭਾਗ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ, ਤਾਂ ਕਿ ਉਹ ਉਹਨਾਂ ਦੋਸ਼ੀਆਂ ਤੱਕ ਛੇਤੀ ਤੋਂ ਛੇਤੀ ਪਹੁੰਚ ਸਕਣ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਰੱਖ ਸਕਣ। ਨਾਲ ਇੱਕ ਹੋਰ ਬੇਨਤੀ ਹੈ, ਸਾਡੇ ਸਿੱਖ ਜਥੇਬੰਦੀਆਂ ਵੱਲੋਂ ਉਸ ਦੋਸ਼ੀ ਨੂੰ ਫੜਨ ਦੇ ਵਿੱਚ 10,000 ਪੌਂਡ ਦਾ ਐਲਾਨ ਕੀਤਾ ਗਿਆ ਹੈ। ਜਿਸ ਕਿਸੇ ਵਿਅਕਤੀ ਨੇ ਉਸਨਾਂ ਦੋਸ਼ੀਆਂ ਨੂੰ ਪੁਲਿਸ ਤੱਕ ਉਹਨਾਂ ਦੀ ਇਨਫੋਰਮੇਸ਼ਨ ਦਿੱਤੀ, ਉਹਨਾਂ ਨੂੰ 10,000 ਪੌਂਡ ਦਿੱਤਾ ਜਾਏਗਾ। ਆਪ ਜੀ ਦੇ ਚਰਨਾਂ ਵਿੱਚ ਸਿਨਮਰ ਬੇਨਤੀ ਹੈ ਕਿ ਜੇ ਕਿਸੇ ਕੋਲ ਵੀ ਕੋਈ ਵੀ ਜਾਣਕਾਰੀ ਹੋਵੇ ਤਾਂ ਕਿਰਪਾ ਕਰਕੇ ਇੱਕ ਨੰਬਰ ਤੇ ਕਾਲ ਕਰਨਾ। ਨੰਬਰ ਹੈ 101, 101, ਤੇ ਕੋਡ ਨੰਬਰ ਹੈਗਾ 798, 798। ਇਸ ਕੇਸ ਦੇ ਨਾਲ ਕੋਈ ਵੀ ਇਨਫੋਰਮੇਸ਼ਨ, ਕੋਈ ਵੀ ਜਾਣਕਾਰੀ ਜੇ ਤੁਹਾਡੇ ਕੋਲ ਹੋਵੇ, ਤੁਸੀਂ ਜ਼ਰੂਰ ਪੁਲਿਸ ਵਿਭਾਗ ਨਾਲ ਕੰਟੈਕਟ ਕਰਕੇ ਇਹਨਾਂ ਨੂੰ ਇਨਫੋਰਮੇਸ਼ਨ ਦੇਣੀ। ਧੰਨਵਾਦ।